ਆਈ ਆਵੇ ਵੀਰ ਸਹੂ ਮੇਰੀ ਪੀੜ, ਮੈਂ ਤੇਰੀ ਮਹਿਰਮ ਨਾਹੀ ਵੇ ਅੜਿਆ। ਵੀਰ ਸਹੂ ਮੇਰੀ ਪੀੜ, ਮੈਂ ਤੇਰੀ ਮਹਿਰਮ ਨਾਹੀ। ਉਹ ਖੂਹੇ ਤੇ ਪਾਣੀ ਭਰਦੀ ਏ ਮੁਟਿਆਰੇ ਨੀ, ਪਾਣੀ ਦਾ ਘੁੱਟ ਪਿਆ ਬਾਂਕੀਏ ਨਾਰੇ ਨੀ। ਨੀ ਅੜੀਏ, ਪਾਣੀ ਦਾ ਘੁੱਟ ਪਿਆ ਬਾਂਕੀਏ ਨਾਰੇ ਨੀ। ਵਾਂ ਸਿਪਾਹੀਆ ਵੇ, ਲੱਖ ਵਾਰੀ ਭਰ ਪੀ ਵੇ ਮੈਂ ਤੇਰੀ ਮਹਿਰਮ ਨਾਹੀ ਵੇ ਅੜਿਆ, ਲੱਖ ਵਾਰੀ ਭਰ ਪੀ ਵੇ ਮੈਂ ਤੇਰੀ ਮਹਿਰਮ ਨਾਹੀ।
ਡੇਹਲੋਂ ਦੇ ਨੇੜਲੇ ਪਿੰਡ ਗੋਪਾਲਪੁਰ ਵਿਖੇ ਗੁਰੂ ਨਾਨਕ ਦੇਵ ਗਰੁੱਪ ਆਫ ਕਾਲਜ ਦੇ ਸਮੂਹ ਵਿਦਿਆਰਥਣਾਂ ਵੱਲੋਂ ਅੱਜ ਤੀਜ ਦਾ ਤਿਉਹਾਰ ਬੜੀ ਧੂਮ-ਧਾਮ ਦੇ ਨਾਲ ਮਨਾਇਆ ਗਿਆ। ਇਸ ਮੌਕੇ ਵਿਦਿਆਰਥਣਾਂ ਵੱਲੋਂ ਗਿੱਧਾ ਭੰਗੜਾ ਵੀ ਪਾਇਆ ਗਿਆ ਅਤੇ ਮਹਿੰਦੀ ਵੀ ਲਗਾਈ ਗਈ ਅਤੇ ਪੀਂਘਾਂ ਵੀ ਝੂਟੀਆਂ ਗਈਆਂ। ਇਸ ਮੌਕੇ ਗੁਰੂ ਨਾਨਕ ਗਰੁੱਪ ਆਫ ਕਾਲਜ ਦੇ ਚੇਅਰਮੈਨ ਡਾਕਟਰ ਬਲਵਿੰਦਰ ਸਿੰਘ ਵਾਲੀਆ ਵੱਲੋਂ ਯੂਨੀਵਰਸਿਟੀ ਟੌਪਰ ਲੜਕੀ ਨੂੰ 51,000 ਰੁਪਏ ਦੀ ਰਾਸ਼ੀ ਦੇ ਕੇ ਵੀ ਸਨਮਾਨਿਤ ਕੀਤਾ ਗਿਆ।
ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਫਤਿਹ। ਗੁਰੂ ਨਾਨਕ ਗਰੁੱਪ ਆਫ ਕਾਲਜ ਦੇ ਤਿੰਨਾਂ ਪ੍ਰਿੰਸੀਪਲ, ਡਾਇਰੈਕਟਰ ਸਾਹਿਬ ਤੇ ਸੈਕਟਰੀ ਸਾਹਿਬ ਤੇ ਸਾਰੇ ਸਟਾਫ ਨੂੰ ਲੱਖ ਲੱਖ ਵਧਾਈ ਦਿੰਦਾ ਹਾਂ ਤੀਆਂ ਦੇ ਤਿਉਹਾਰ ਉੱਤੇ। ਇੱਕ ਬਹੁਤ ਵਧੀਆ ਸਾਡੇ ਮਨੀਸ਼ਾ ਮੈਡਮ ਜੋ ਪ੍ਰਿੰਸੀਪਲ ਸਾਡੇ ਆਯੁਰਵੈਦ ਮੈਡੀਕਲ ਕਾਲਜ ਦੇ, ਇਹਨਾਂ ਬਹੁਤ ਵੱਡਾ ਉਪਰਾਲਾ ਕੀਤਾ ਹੈ, ਬੜੀ ਹਿੰਮਤ ਹੈ ਇਹਨਾਂ ਦੀ। ਇਹਨਾਂ ਨੇ ਆਪਣੇ ਕਾਲਜ ਦੇ ਵਿੱਚ ਗਰਾਊਂਡ ਦੇ ਵਿੱਚ ਫੰਕਸ਼ਨ ਰੱਖ ਕੇ ਬੱਚਿਆਂ ਨੂੰ ਉਤਸ਼ਾਹਿਤ ਕੀਤਾ ਤੇ ਸਾਡਾ ਵੀ ਹੌਸਲਾ ਵਧਾਇਆ, ਕਾਲਜ ਦਾ ਵੀ ਹੌਸਲਾ ਵਧਾਇਆ, ਤਾਂ ਕਿ ਬੱਚੇ ਵੱਧ ਤੋਂ ਵੱਧ ਵਿਦਿਆਰਥੀ ਪੜ੍ਹਾਈ ਦੇ ਨਾਲ ਐਕਟੀਵਿਟੀ ਜ਼ਰੂਰ ਜ਼ਰੂਰੀ ਹੈ। ਪੜ੍ਹਾਈ ਦੇ ਨਾਲ ਜੇ ਥੋੜ੍ਹੀ ਬਹੁਤ ਸਾਡੀ ਐਕਟੀਵਿਟੀ ਹੋਏਗੀ ਤੇ ਬੱਚਿਆਂ ਦਾ ਉਤਸ਼ਾਹ ਵੱਧਦਾ ਰਹਿੰਦਾ ਹੈ। ਇਸੇ ਤਰ੍ਹਾਂ ਪੰਜਾਬ ਵਾਸੀਓ, ਮੈਂ ਸਾਰਿਆਂ ਨੂੰ ਨਸ਼ਾ ਮੁਕਤ ਹੋਣ ਵਾਸਤੇ ਇੱਕ ਅਪੀਲ ਕਰਾਂਗਾ ਜਿਹੜੇ ਮੇਰੇ ਦੋਸਤ, ਮਿੱਤਰ, ਭਰਾ, ਮੇਰੇ ਬੱਚੇ ਕੋਈ ਕਿਸੇ ਨਸ਼ੇ ਦੀ ਦਲਦਲ 'ਚ ਫਸ ਚੁੱਕਾ ਹੈ, ਉਹਨਾਂ ਅਪੀਲ ਕਰਦਾ, ਪੰਜਾਬ ਦੇ ਵਿੱਚ ਨਸ਼ਾ ਮੁਕਤ ਹੋਣਾ ਹੈ ਤਾਂ ਆਪਾਂ ਨਸ਼ਿਆਂ ਦੀ ਬੁਰਾਈ ਤੋਂ ਦੂਰ ਜਾਈਏ। ਗਿੱਧੇ, ਭੰਗੜੇ, ਖੇਡਾਂ ਦੇ ਵਿੱਚ ਉਤਸ਼ਾਹ ਪੈਦਾ ਕਰੋ, ਪੜ੍ਹਾਈ ਦੇ ਉਤਸ਼ਾਹ ਪੈਦਾ ਕਰੋ, ਤਦ ਹੀ ਹੋਏਗਾ ਜੇ ਅਸੀਂ ਚੰਗੇ ਕੰਮਾਂ 'ਚ ਲੱਗਾਂਗੇ।
ਸਰ, ਅੱਜ ਤੁਹਾਡੇ ਵੱਲੋਂ 51,000 ਦਾ ਬੇਟੀ ਨੂੰ ਚੈੱਕ ਦਿੱਤਾ ਗਿਆ ਹੈ, ਇਹ ਕਿਸ ਦੇ ਵਿੱਚ ਦਿੱਤਾ ਗਿਆ ਹੈ?
ਇਹ ਬੇਟੀ ਬੀਐਮਐਸ ਕਾਲਜ ਦੇ ਵਿੱਚ ਯੂਨੀਵਰਸਿਟੀ ਟੌਪਰ ਆਈ ਹੈ। इसका ਨਾਮ ਦੀਕਸ਼ਾ ਪਟਿਆਲ, ਜਿਹੜੀ ਕਿ ਮੈਂ ਅਨਾਉਂਸ ਕੀਤਾ ਵੀ ਜਿਹੜਾ ਵੀ ਬੱਚਾ ਸਾਡੇ ਕਾਲਜ ਦੇ ਵਿੱਚ ਯੂਨੀਵਰਸਿਟੀ ਟੌਪਰ ਆਏਗਾ, ਉਹਨੂੰ ਹੀ ਇੱਕ ਫੀਸ ਦਾ ਛੋਟਾ ਜਿਹਾ ਟੋਕਨ ਲਵ ਦੇਵਾਂਗੇ। ਇਹ ਅੱਜ ਉਹ ਬੱਚੀ ਨੇ ਟੌਪਰ ਕੀਤਾ, ਇਸ ਕਰਕੇ 51,000 ਦਾ ਚੈੱਕ ਅਸੀਂ ਜਿਹੜਾ ਕਾਲਜ ਵੱਲੋਂ ਦੇ ਰਹੇ ਹਾਂ। ਪਰਮਾਤਮਾ ਇਹਨੂੰ ਚੜ੍ਹਦੀ ਕਲਾ ਰੱਖੇ, ਇਹ ਤੋਂ ਵੀ ਵਧੀਆ ਤਰੱਕੀ ਕਰੇ, ਅਗਲੇ ਸਾਲ ਵੀ ਇਹ ਟੌਪਰ ਆਵੇ ਤੇ ਇਹ ਤੋਂ ਵੀ ਵੱਡਾ ਨਾਮ ਲਵੇ। ਜੋ ਵੀ ਸਮਰੱਥਾ ਹੋਗੀ ਕਾਲਜ ਦੇ ਪਾਸ, ਅਸੀਂ ਵੱਧ ਤੋਂ ਵੱਧ ਬੱਚੇ ਦੀ ਮਦਦ ਕਰਨ ਦੀ ਕੋਸ਼ਿਸ਼ ਕਰਾਂਗੇ। ਇੰਨਾ ਕਹਿਣਾ ਸਰ, ਧੰਨਵਾਦ। ਤੀਆਂ ਦੇ ਤਿਉਹਾਰ ਦੀ ਲੱਖ ਲੱਖ ਵਧਾਈ ਹੋਵੇ। ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਫਤਿਹ।
ਗੁਰੂ ਨਾਨਕ ਗਰੁੱਪ ਆਫ ਕਾਲਜਸ ਦੇ ਤਿੰਨੋਂ ਪ੍ਰਿੰਸੀਪਲ ਡਾਕਟਰ ਮਨੀਸ਼ਾ ਸ਼ਰਮਾ, ਡਾਕਟਰ ਸੋਬੀਆ ਤੇ ਡਾਕਟਰ ਸੰਦੀਪ ਕੌਰ ਵੱਲੋਂ ਤੁਹਾਨੂੰ ਸਭ ਨੂੰ ਧੀਆਂ ਦੇ ਤਿਉਹਾਰ ਦੀ ਲੱਖ ਲੱਖ ਵਧਾਈਆਂ। ਅੱਜ ਗੁਰੂ ਨਾਨਕ ਗਰੁੱਪ ਆਫ ਕਾਲਜਸ ਦੇ ਵਿਹੜੇ ਦੇ ਵਿੱਚ ਤੀਆਂ ਦਾ ਤਿਉਹਾਰ ਬਹੁਤ ਹੀ ਸ਼ਾਨੋ ਸ਼ੌਕਤ ਦੇ ਨਾਲ ਮਨਾਇਆ ਗਿਆ। ਕਾਲਜ ਦਾ ਰੰਗਨੁਮਾ ਮਾਹੌਲ ਹੋ ਗਿਆ। ਇਸੇ ਮੌਕੇ ਤੇ ਸਾਡੇ ਚੇਅਰਮੈਨ ਡਾਕਟਰ ਬਲਵਿੰਦਰ ਸਿੰਘ ਜੀ ਵਾਲੀਆ ਨੇ ਇੱਕ ਮੁਹਿੰਮ ਜੋ ਚਲਾਈ ਹੋਈ ਸੀ ਕਿ ਕਾਲਜ ਦੇ ਕਿਸੇ ਵੀ ਵਿਦਿਆਰਥੀ ਦੀ, ਤਿੰਨੋਂ ਗਰੁੱਪ ਆਫ ਕਾਲਜਸ ਦੇ ਵਿੱਚੋਂ ਚਲਾਏ ਜਾ ਰਹੇ institute, Guru Nanak college of nursing, Guru Nanak college of education, Guru Nanak Ayurvedic medical college the university ਦੇ ਵਿੱਚ ਕੋਈ ਵੀ ਬੱਚਾ ਜੇ ਟੌਪ ਕਰਦਾ ਹੈ, ਪਹਿਲੀ ਪੋਜੀਸ਼ਨ ਤੇ ਆਂਦਾ ਹੈ, ਤਾਂ ਉਹਨੂੰ 51,000 ਰੁਪਏ ਦੀ ਨਕਦ ਰਾਸ਼ੀ ਦਿੱਤੀ ਜਾਊਗੀ। ਇਸੀ ਦੇ ਤਹਿਤ ਗੁਰੂ ਨਾਨਕ ਆਯੁਰਵੈਦਿਕ ਮੈਡੀਕਲ ਕਾਲਜ ਦੀ ਵਿਦਿਆਰਥੀ 2020-21 ਬੈਚ ਦੀਕਸ਼ਾ ਪਟਿਆਲ ਨੇ ਗੁਰੂ ਰਵਿਦਾਸ ਯੂਨੀਵਰਸਿਟੀ ਹੁਸ਼ਿਆਰਪੁਰ ਦੇ ਵਿੱਚ ਪਹਿਲਾ ਸਥਾਨ ਪ੍ਰਾਪਤ ਕੀਤਾ ਹੈ, ਜਿਸ ਨੂੰ ਅੱਜ 51,000 ਰੁਪਏ ਦੀ ਨਕਦ ਰਾਸ਼ੀ ਦੇ ਨਾਲ ਸਨਮਾਨਿਤ ਕੀਤਾ ਗਿਆ। ਇਸ ਮੌਕੇ ਤੇ ਚੇਅਰਮੈਨ ਸਾਹਿਬ ਨੇ ਬੱਚਿਆਂ ਦਾ ਹੌਸਲਾ ਵਧਾਇਆ ਤੇ ਕਿਹਾ ਕਿ ਤੁਸੀਂ ਵੀ ਯੂਨੀਵਰਸਿਟੀ ਪੋਜੀਸ਼ਨਾਂ ਲੈ ਕੇ ਆਓ ਤਾਂ ਕਿ ਅਸੀਂ ਤੁਹਾਡਾ ਵੀ ਮਾਨ ਸਨਮਾਨ ਕਰ ਸਕੀਏ। ਤੁਸੀਂ ਕਾਲਜ ਦਾ ਨਾਮ ਰੋਸ਼ਨ ਕਰੋ, ਆਪਣੇ ਮਾਪਿਆਂ ਦਾ ਨਾਮ ਰੋਸ਼ਨ ਕਰੋ ਤੇ ਕਾਲਜ ਨੂੰ ਦਿਨ ਦੁਨੀ ਰਾਤ ਚੌਗੁਣੀ ਤਰੱਕੀ ਦਿਓ। ਧੰਨਵਾਦ।
ਤੁਹਾਡਾ?
मेरा नाम दीक्षा पटियाल है।
ਹਾਂਜੀ, ਕਿੱਥੇ ਦੇ ਰਹਿਣ ਵਾਲੇ ਬੇਸਿਕਲੀ?
मैं हमीरपुर, हिमाचल प्रदेश की।
ਹਾਂ ਬੇਟਾ, ਕਿੱਥੇ ਪੜ੍ਹਦੇ ਹੋ?
मैं गुरु नानक आयुर्वेदिक मेडिकल कॉलेज, गोपालपुर, लुधियाना की स्टूडेंट हूँ और मैंने इस साल फाइनल ईयर में यूनिवर्सिटी टॉप किया, जिसके लिए मुझे कॉलेज के चेयरमैन सर और कॉलेज की तरफ से 51,000 रुपीज़ जो है वो इनाम के रूप में मिले। इसके लिए मैं पूरे कॉलेज की faculty, chairman sir, director sir, अपने प्रिंसिपल मैम डॉक्टर मनीषा मैम का thank you करूँगी और अपने टीचर्स का, जिनकी वजह से मुझे इतनी बड़ी
ਏਮ क्या है आपका आगे?
तो मैं एमडी करना चाहूँगी इसके बाद, अपनी डिग्री कंप्लीट करने के बाद काय चिकित्सा में।